ਤੇਰੀ ਆਵਾਜ਼ ਸੁਣਨੇ ਨੂੰ ਅਸਾਂ ਦੇ ਕੰਨ ਤਰਸਦੇ ਨੇ ਵੇ ਤੇਰੀ ਦੀਦ।
ਤੋਬਾ ਤੋਬਾ ਤੋਬਾ, ਘਰ ਵਾਲੀ ਦੇ ਜਨਮ ਦਿਨ ਤੇ ਕਰ ਦਿੱਤਾ ਆਹ ਕੰਮ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ, ਮੁੰਡਾ ਆਪਣੀ ਘਰ ਵਾਲੀ ਦੀਆਂ ਅੱਖਾਂ ਬੰਦ ਕਰਕੇ ਕਮਰੇ ਦੇ ਵਿੱਚ ਲੈ ਆਉਂਦਾ। ਜਦੋਂ ਅੱਖਾਂ ਖੋਲ੍ਹਦਾ ਹੈ ਤਾਂ ਕੁੜੀ ਦੇ ਉੱਡ ਜਾਂਦੇ ਹਨ ਹੋਸ਼ ਤੇ ਘਰ ਦੇ ਵਿੱਚ ਬੇਹੱਦ ਸੋਹਣੀ ਸਜਾਵਟ ਤੇ ਘਰ ਵਾਲੀ ਦੇ ਜਨਮ ਦਿਨ ਉੱਤੇ, ਜਿੱਥੇ ਕਿ ਦੋਸਤੋ ਇਸ ਕੁੜੀ ਨੂੰ ਭੋਰਾ ਵੀ ਪਤਾ ਨਹੀਂ ਹੁੰਦਾ ਕਿ ਉਸ ਦੇ ਜਨਮ ਦਿਨ ਉੱਤੇ ਇੰਨਾ ਖਾਸ ਹੋਵੇਗਾ। ਵਿਆਹ ਤੋਂ ਬਾਅਦ ਜਦੋਂ ਦੋਵਾਂ ਨੇ ਕੱਟਿਆ ਪਹਿਲੀ ਵਾਰੀ ਕੇਕ, ਜਿੱਥੇ ਕਿ ਦੋਸਤੋ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੁੰਡੇ ਨੇ ਵਿਆਹ ਤੋਂ ਬਾਅਦ ਆਪਣੀ ਘਰ ਵਾਲੀ ਦੇ ਜਨਮ ਦਿਨ ਤੇ ਬੇਹੱਦ ਵੱਡਾ ਸਰਪ੍ਰਾਈਜ਼ ਦਿੱਤਾ ਤੇ ਘਰ ਨੂੰ ਹੀ ਬਣਾ ਕੇ ਰੱਖ ਦਿੱਤਾ ਵੱਡਾ ਸਾਰਾ ਬੰਗਲਾ। ਜਿੱਥੇ ਕਿ ਦੋਸਤੋ ਘਰ ਦੇ ਵਿੱਚ ਕੀਤੀ ਹੋਈ ਡੈਕੋਰੇਸ਼ਨ ਨੂੰ ਦੇਖ ਕੇ ਕੁੜੀ ਦੇ ਮੌਕੇ ਉੱਤੇ ਉੱਡ ਗਏ ਹੋਸ਼। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿ ਇੰਨਾ ਸੋਹਣਾ ਘਰ ਸਜਾਇਆ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਬੇਹੱਦ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੰਦੇ ਹਨ। ਕੀ ਦੋਸਤੋ ਤੁਸੀਂ ਵੀ ਆਪਣੇ ਪਰਿਵਾਰ ਅਤੇ ਆਪਣੀ ਘਰਵਾਲੀ ਜਾਂ ਆਪਣੇ ਹੋਰ ਕਿਸੇ ਪਰਿਵਾਰਕ ਮੈਂਬਰ ਦੇ ਲਈ ਇਹੋ ਜਿਹੀ ਜਨਮ ਦਿਨ ਉੱਤੇ ਇਹੋ ਜਿਹਾ ਸਰਪ੍ਰਾਈਜ਼ ਦੇਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਹੋ ਜਿਹੀ ਅਪਡੇਟਾਂ ਦਿੰਦੇ ਰਹਾਂਗੇ।